ਤੇ ਗਾਇਸ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ, ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਦੇ ਵਿੱਚ ਆਪਾਂ ਜਿਹੜੀ ਪੈਲੀ ਰਹਿ ਗਈ ਆ, ਉਹਨੂੰ ਚੰਗੀ ਤਰ੍ਹਾਂ ਵਾਹ ਵੂਹ ਕੇ ਬਣਾ ਲਈਏ ਤੇ ਫਿਰ ਆਪਾਂ ਲਾਉਣੀ ਉਹਦੇ ਵਿੱਚ ਬਾਸਮਤੀ। ਤੇ ਹੁਣ ਮੈਂ ਵਾਹੁਣ ਚੱਲਿਆ ਸਾਂ। ਰਾਤੀ ਜਿਵੇਂ ਤੁਹਾਨੂੰ ਪਤਾ ਆਪਾਂ ਤਵੀਆਂ ਮਾਰ ਦਿੱਤੀਆਂ ਸਾਰੀ ਪੈਲੀ ਦੇ ਵਿੱਚ ਚੰਗੀ ਤਰ੍ਹਾਂ। ਹੁਣ ਆਪਾਂ ਵਾਹੁਣੀ ਹੱਲਾਂ ਨਾਲ, ਸੀਨ ਲਾਣੀ ਤੇ ਫਿਰ ਵੇਖਦੇ ਆ ਵੀ ਜੇ ਤਾਂ ਕੋਈ ਕਮੀ ਪੇਸ਼ੀ ਹੋਈ ਤੇ ਹੋਰ ਵਾਹ ਲਾਂਗੇ, ਨਹੀਂ ਤਾਂ ਇਵੇਂ ਪਾਣੀ ਛੱਡ ਕੇ ਤੇ ਫੱਟ ਮਾਰ ਦੇਵਾਂਗੇ ਤੇ ਫਿਰ ਆਪਣਾ ਕੰਮ ਨਿਬੜ ਜਾਵੇਗਾ। ਤੇ ਹੁਣ ਮੈਂ ਚੱਲਿਆ ਹਾਂ ਤੇ ਮੈਂ ਚੱਲ ਤੁਹਾਨੂੰ ਵੀ ਵਿਖਾ ਲਈਏ। ਬਾਕੀ ਤੁਸੀਂ ਕਰੋ ਚੈੱਕ। ਆਪਾਂ ਰਾਤੀ ਡਿੱਕ ਕੱਜ ਦਿੱਤਾ ਸੀਗਾ ਕਿਉਂਕਿ ਟਰੈਕਟਰ ਬਾਹਰ ਡੱਕਿਆ ਸੀ ਮੈਂ। ਮੌਸਮ ਅਜੇ ਵੀ ਖਰਾਬ ਹੀ ਵੈਸੇ, ਤੇ ਬਾਕੀ ਮੈਂ ਆਖਿਆ ਚੱਲ ਭਿੱਜਣ ਭੁੱਜਣ ਤੋਂ ਚੱਲ ਡਿੱਕ ਤਾਂ ਬਚੇ, ਟਰੈਕਟਰ ਦਾ ਕੀ ਆ। ਹੁਣ ਹਨੇਰੀ ਆਈ ਸੀ, ਉਹਨੇ ਆ ਪੱਲੀ ਪੁੱਲੀ ਤੇ ਉਡਾ ਉਡੂ ਦਿੱਤੀ। ਤੇ ਬਾਕੀ ਹੁਣ ਮੈਂ ਸਾਰਾ ਕੁਝ ਖੋਲਦਾ ਵਾਂ ਤੇ ਫਿਰ ਤੁਹਾਨੂੰ ਵਿਖਾਉਣਾ ਤੇ ਫਿਰ ਵਾਹੁਣੇ ਪੈਲੀ ਆਪਾਂ। ਤੇ ਗਾਇਸ, ਆਪਾਂ ਸਾਰਾ ਕੁਝ ਖੋਲ ਦਿੱਤਾ ਸੀਗਾ ਤੇ ਹੁਣ ਬਾਹਰ ਲੈ ਕੇ ਚੱਲਿਆ ਮੈਂ ਤੇ ਵਾਹੁਣੇ ਆਪਾਂ ਪੈਲੀ, ਹੱਲਾਂ ਪਾਉਣੇ ਆ ਟਰੈਕਟਰ ਮਗਰ। ਤੇ ਹੁਣ ਤੁਹਾਨੂੰ ਸਿੱਧਾ ਬਾਹਰ ਜਾ ਕੇ ਮਿਲਦਾ। ਤੇ ਗਾਇਸ, ਆਪਾਂ ਬਾਹਰ ਆ ਗਏ ਟਰੈਕਟਰ ਲੈ ਕੇ ਤੇ ਹੱਲਾਂ ਪਾ ਲਈਆਂ ਸੀ ਮੈਂ ਟਰੈਕਟਰ ਮਗਰ। ਤੇ ਹੁਣ ਇੱਕ ਇੱਕ ਨੂੰ ਇੱਕ ਸੀ ਲਾਉਣੇ ਆ ਤੇ ਫਿਰ ਵੇਹਨੇ ਆ ਵੀ ਜੇ ਲੋੜ ਪਈ ਤੇ ਇੱਕ ਹੋਰ ਲਾ ਦੇਵਾਂਗੇ। ਹੁਣ ਆਹ ਸਾਰਾ ਥਾਂ ਮੈਂ ਵਾਹ ਕੇ ਵਿਖਾਉਣਾ ਤੁਹਾਨੂੰ। ਤੇ ਗਾਇਸ, ਆਪਾਂ ਪੈਲੀ ਵਾਹ ਦਿੱਤੀ ਸੀ ਤੇ ਇੱਕ ਵਾਰੀ ਮੈਂ ਟਰੈਕਟਰ ਇੱਥੇ ਡੱਕ ਦਿੱਤਾ। ਹੁਣ ਆਪਾਂ ਚੱਲੇ ਹਾਂ ਘਰੇ ਰੋਟੀ ਖਾਣ ਤੇ ਫਿਰ ਰੋਟੀ ਖਾਣ ਕੇ ਆਣ ਕੇ ਤੇ ਸਾਈਡਾਂ ਤੇ ਗੇੜੇ ਗੂੜੇ ਲਾ ਦਿੰਦੇ ਚੰਗੀ ਤਰ੍ਹਾਂ। ਤੇ ਇੱਕ ਦਿਨ ਮੈਂ ਪੈਲੀ ਵਾਹ ਦਿੱਤੀ ਆ ਤੇ ਬਾਕੀ ਹੁਣ ਤੁਹਾਨੂੰ ਆਣ ਕੇ ਵਿਖਾਉਣਾ ਵਾ, ਰੋਟੀ ਖਾਵਾਂ। ਤੇ ਗਾਇਸ, ਆਪਾਂ ਤੋਂ ਬਾਅਦ ਪੈਲੀ ਵਾਹ ਕੇ ਤੇ ਘਰੇ ਲੈ ਗਏ ਸੀਗੇ ਟਰੈਕਟਰ। ਤੇ ਹੁਣ ਮੈਂ ਸੁਹਾਗਾ ਮਾਰਨ ਲੱਗ ਪਿਆ। ਡੈਡੀ ਕਹਿੰਦਾ ਵੀ ਸੁੱਕੀ ਤੇ ਮਾਰ ਦਈਏ ਸੁਹਾਗਾ, ਦੂਹਰਾ ਭਲਾ ਮਾਰ ਦਈਏ ਤੇ ਐਵੇਂ ਪਾਣੀ ਛੱਡ ਕੇ ਤੇ ਐਵੇਂ ਹੀ ਲਵਾ ਦਾਂਗੇ। ਫਿਰ ਫੱਟ 'ਚ ਵਾਰੀ ਵਾਰੀ ਟਰੈਕਟਰ ਨਹੀਂ ਵਾ, ਡੈਡੀ ਕਹਿੰਦਾ ਫਿਰ ਚਲਾ ਲਿਆ ਸੀ ਟਰੈਕਟਰ ਤਾਂ ਕਰਕੇ। ਤੇ ਹੁਣ ਫਿਰ ਐਵੇਂ ਮਾਰ ਕੇ ਸੁਹਾਗਾ, ਪਹਿਲਾਂ ਸੀ ਅਕਾਰਾ ਮਾਰ ਕੇ ਵੇਹਨੇ, ਜੇ ਤਾਂ ਵਾਹਵਾ ਬਣ ਗਿਆ ਥਾਂ ਤੇ ਫਿਰ ਤਾਂ ਐਵੇਂ ਹੀ ਰਹਿਣ ਦੇਵਾਂਗੇ, ਤੇ ਨਹੀਂ ਤੇ ਫਿਰ ਆਪਾਂ ਦੂਹਰਾ ਸੁਹਾਗਾ ਮਾਰ ਦਾਂਗੇ। ਮਾਰ ਕੇ ਤੇ ਫਿਰ ਐਵੇਂ ਪਾਣੀ ਛੱਡ ਦੇਣਾ, ਛੱਡ ਕੇ ਤੇ ਬਸ ਫਿਰ ਆਪਾਂ ਲਵਾ ਦੇਣਾ। ਤੇ ਹੁਣ ਤੁਹਾਨੂੰ ਸਾਰਾ ਸੁਹਾਗਾ ਮਾਰ ਕੇ ਫਿਰ ਕਰਾਉਣੇ ਚੈੱਕ। ਤੇ ਗਾਇਸ, ਆਪਾਂ ਦੂਹਰਾ ਸੁਹਾਗਾ ਮਾਰੀ ਜਾਂਦੇ ਹਾਂ, ਬਾਕੀ ਤੁਸੀਂ ਚੈੱਕ ਕਰ ਸਕਦੇ।
ਆਹ ਕਾਰਾ ਵੱਜਾ ਹੋਇਆ ਏ। ਇੱਥੇ ਮੈਂ ਤੁਹਾਨੂੰ ਦੂਹਰਾ ਵਿਖਾਉਣਾ ਜਿਹਦੇ ਵੱਜਾ ਹੋਇਆ। ਇੱਥੇ ਦੂਹਰਾ ਵੱਜਾ, ਦੂਹਰੇ ਸੁਹਾਗੇ 'ਚ ਵਧੀਆ ਬਰੀਕ ਹੋ ਗਈ ਆ, ਹੁਣ ਵਧੀਆ ਬਣ ਗਿਆ। ਬਾ ਐਵੇਂ ਆਪਾਂ ਪਾਣੀ ਛੱਡ ਦੇਣਾ ਹੁਣ। ਤੇ ਗਾਇਸ, ਆਪਣਾ ਰਾਤ ਵਾਲਾ ਵਲੌਗ ਇੱਥੋਂ ਤੱਕ ਦਾ ਹੀ ਸੀਗਾ ਤੇ ਰਾਤੀ ਮੈਨੂੰ ਵਲੌਗ ਐਂਡ ਕਰਨ ਦਾ ਚੇਤਾ ਭੁੱਲ ਗਿਆ ਸੀਗਾ ਤੇ ਮੈਂ ਕਿਹਾ ਚਲ ਹੁਣ ਕਰ ਦੇਣਾ ਵਾ ਤੜਕੇ। ਤੇ ਬਾਕੀ ਆਪਣਾ ਰਾਤ ਦਾ ਵਲੌਗ ਇੱਥੋਂ ਤੱਕ ਦਾ ਸੀਗਾ। ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਤੇ ਮਿਲਦੇ ਆ ਅੱਜ ਵਾਲੇ ਵਲੌਗ ਦੇ ਵਿੱਚ ਹੁਣ ਜਿਹੜਾ ਮੈਂ ਬਣਾਉਣਾ ਹੈ।